ਪਹਿਲਾਂ ਤਾਂ ਸਾਡੇ ਫਾਦਰ ਸਾਹਿਬ ਦਾ ਜਨਮ ਦਿਨ ਸੀ, ਉਹਦੇ ਲਈ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮਨਾਇਆ ਵਾ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਮਿ- ਅਹ ਹਲਕੇ ਦੇ ਲੋਕ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਾ- ਬਾਕੀ ਜਿੰਨੇ ਸਾਨੂੰ ਪਾਰਟੀ ਇਗਨੋਰ ਕਰ ਰਹੀ ਆ, ਪੱਚੀ ਸਾਲ ਫਾਦਰ ਸਾਹਿਬ ਨੇ ਕੀਤੀ ਆ ਸੇਵਾ ਤੇ ਪਾਰਟੀ ਇਗਨੋਰ ਕਰ ਰਹੀ ਆ ਸਾਨੂੰ, ਉਹਦਾ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਰੋਸਾ ਵੀ ਕਰਦੇ ਹਾਂ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਅੱਗੇ ਕੀ ਕਰਨਾ।
ਵੀ ਆਉਣ ਵਾਲਾ ਸਮਾਂ ਜਿਹੜਾ ਇਲੈਕਸ਼ਨ ਦਾ ਸ਼ੁਰੂ ਪਰਸੋਂ ਨੂੰ ਹੋ ਜਾਣਾ ਹੈ, ਅੱਜ ਇਕੱਠ ਹੋ ਗਿਆ, ਲੋਕ ਸਾਰੇ ਤੁਹਾਡੇ ਸਮਰਥਕ ਆ ਗਏ, ਹੁਣ ਫਿਰ ਦੱਸਣ ਦਾ ਕਦੋਂ ਟਾਈਮ ਹੈ?
ਦੱਸਾਂਗੇ ਜੇ ਕੋਈ ਪਾਰਟੀ ਕੋਈ ਅੱਗੋਂ ਕੋਈ ਕਰੂਗੀ, ਜੇ ਨਹੀਂ ਕਰੂਗੀ ਫਿਰ ਅਸੀਂ ਆਪਦਾ ਡਿਸੀਜਨ ਲਵਾਂਗੇ ਅਸੀਂ ਕੀ ਕਰਨਾ।
ਦੂਜੀਆਂ ਪਾਰਟੀਆਂ ਤੁਹਾਡੇ ਨਾਲ ਕੰਟੈਕਟ ਕੀਤਾ ਵੀ ਸਾਡੇ ਕੰਨੀ ਆਓ?
ਅ- ਦੂਜੀ ਹਲੇ ਕਿਸੇ ਪਾਰਟੀ ਜੇ ਕਿਸੇ ਦਾ ਕੰਟੈ- ਅ, ਫੋਨ ਆਏ ਨੇ, ਪਰ ਅਸੀਂ ਹਲੇ ਸਭ ਨੂੰ ਜਵਾਬ ਦਿੱਤਾ, ਹਲੇ ਕਾਂਗਰਸ ਪਾਰਟੀ ਨਾਲ ਆ। ਜੇ ਸਾਡੇ ਨਾਲ ਨਹੀਂ ਸਹੀ ਚੱਲੂ ਪਾਰਟੀ, ਫਿਰ ਅਸੀਂ ਕੱਲ ਨੂੰ ਕੋਈ ਵੀ ਕਰ ਸਕਦੇ ਹਾਂ ਆਪਦਾ ਅਲੱਗ।
ਸਹੀ ਤੋਂ ਭਾਵ?
ਮੈਂ ਆਪਣਾ ਕੋਈ ਵੀ ਅਗਲਾ ਡਿਸੀਜਨ ਦੱਸ ਦਾਂਗੇ ਤੁਹਾਨੂੰ ਦੋ ਚਾਰ ਦਿਨਾਂ ਦੇ ਵਿੱਚ ਵੀ ਜੇ ਨਹੀਂ ਪਾਰਟੀ ਸਹੀ ਚੱਲਦੀ ਤਾਂ ਫਿਰ ਮੈਂ ਆਪਣਾ ਅਲੱਗ ਡਿਸੀਜਨ ਲਊਂਗਾ।
ਵੀ ਤੁਹਾਡਾ ਇਕੱਲਿਆਂ ਦਾ ਕਿ ਸਾਰੇ ਪਰਿਵਾਰ ਦਾ?
ਨਹੀਂ, ਮੇਰਾ ਅਲੱਗ ਆ ਆਪਣਾ ਸਾਰਾ ਸਾਡਾ ਪਰਿਵਾਰ ਵੈਸੇ ਸਾਡਾ ਇਕੱਠਾ ਸਾਰਾ ਤੇ ਪਰ ਸਿਆਸਤ ਜੇ ਕੱਲ ਨੂੰ ਕਰੂਗੀ ਤਾਂ ਫਿਰ ਅ- ਅਲੱਗ ਵੀ ਹੋ ਸਕਦਾ ਸਿਆਸਤ ਦਾ, ਕਿਉਂਕਿ ਉਹਦੇ ਰ- ਰਾਣਾ ਗੁਰਜੀਤ ਦਾ ਦੇਖ ਲਓ, ਉਹਨਾਂ ਦਾ ਬੇਟਾ ਅਲੱਗ ਕਰਦਾ, ਠੀਕ ਹੈ ਨਾ?
ਇਕੱਲਿਆਂ, ਠੀਕ ਹੈ। ਪਰ ਸਿਆਸਤ ਅੱਡ ਹੈ, ਉਹ ਅਲੱਗ ਅਲੱਗ ਵੀ ਹੋ ਸਕਦਾ, ਅੱਡ ਵੀ ਹੋ ਸਕਦਾ।
ਚੰਨੀ ਦੇ ਬ੍ਰਦਰ ਨੇ ਕੀਤੀ, ਫਿਰ ਉਸ ਹਿਸਾਬ ਨਾਲ ਸਾਨੂੰ ਵੀ ਆਪਣਾ ਸਾਰਾ ਹੱਕ ਹੈਗਾ ਕਰਨ ਦਾ।
ਨਹੀਂ,
ਦੇਖੋ, ਪੱਚੀ ਸਾਲ ਸੇਵਾ ਕੀਤੀ ਆ, ਅਸੀਂ ਵੀ ਆਪਣਾ ਦੇਖਣਾ ਸਾਰਾ। ਠੀਕ ਹੈ ਜੀ।
ਤੁਹਾਨੂੰ ਕਿਉਂ ਲੱਗਦਾ ਕਾਂਗਰਸ ਕਿਉਂ ਇਗਨੋਰ ਕਰ ਰਹੀ ਹੈ ਜੀ?
ਇਹ ਹੁਣ ਉਹਨਾਂ ਨੂੰ ਪਤਾ, ਪਾਰਟੀ ਨੂੰ ਪਤਾ, ਹਾਈ ਕਮਾਂਡ ਨੂੰ ਪਤਾ। ਜੇ ਇਗਨੋਰ ਕਰੂਗੀ ਤਾਂ ਫਿਰ ਕੱਲ ਨੂੰ ਅਸੀਂ ਵੀ ਆਪਣਾ ਡਿਸੀਜਨ ਕੋਈ ਹੋਰ ਮੈਂ ਲੈ ਸਕਦਾ।
ਤੁਹਾਨੂੰ ਮਹਿਸੂਸ ਹੋ ਰਿਹਾ ਵੀ ਤੁਹਾਨੂੰ ਇਗਨੋਰ ਕਰਦੀ ਹੈ?
ਇਗਨੋਰ ਕਰਦੀ ਹੈ ਤਾਂ ਹੀ ਤੁਹਾਨੂੰ ਦੱਸ ਰਹੇ ਹਾਂ।
ਹੂੰ।
ਅੱਜ ਜੋ ਇਕੱਠ ਕੀਤਾ ਗਿਆ ਸ਼ਕਤੀ ਪ੍ਰਦਰਸ਼ਨ, ਇਹੀ ਕਾਰਨ ਸੀਗਾ?
ਇਸੇ ਕਰਦਾ।
ਇਹ ਵੀ ਇਹੀ ਕਾਰਨ ਵੀ ਹੈਗਾ, ਬਾਕੀ ਜ਼ਿਆਦਾ ਫਾਦਰ ਸਾਹਿਬ ਦਾ ਬਰਥਡੇ ਸੀਗਾ ਉਹਦੇ ਕਰਕੇ ਵੀ ਆ, ਬਾਕੀ ਸ਼ਕਤੀ ਪ੍ਰਦਰਸ਼ਨ ਵੀ ਲਾ ਲਓ, ਜੋ ਮਰਜ਼ੀ ਲਾ ਲਓ।
ਠੀਕ।
ਅੱਜ ਦੀ ਜਿਹੜੀ ਇਹ ਅ, ਪ੍ਰੋਗਰਾਮ ਸੀਗਾ, ਮੈਂ ਦੱਸ ਦੇਣਾ ਚਾਹੁੰਦਾ, ਇਹ 'ਚ ਕੋਈ ਮਤਲਬ ਕੋਈ ਸਿਆਸੀ ਰੰਗਤ ਨਹੀਂ ਹੈ, ਨਾ ਇਹ 'ਚ ਕੋਈ ਸਾਡਾ ਕੋਈ ਮੋਟਿਵ ਸੀਗਾ। ਇਹ ਤਾਂ ਸਿਰਫ ਸਾਡੇ ਇੱਕ ਮਨ ਦੀ ਤਮੰਨਾ ਸੀ, ਸਰਦਾਰ ਜੀ ਦੀ ਤਮੰਨਾ ਸੀ, ਸਾਡੇ ਮੇਰੇ ਗ੍ਰੈਂਡਫਾਦਰ ਦੀ, ਵੀ ਪੁਰਾਣੇ ਬੰਦੇ ਸਾਰੇ ਇਕੱਠੇ ਕੀਤੇ ਜਾਣ, ਜਿਨ੍ਹਾਂ ਨਾਲ ਉਮਰ ਦਾ ਇੱਕ ਜ਼ਿੰਦਗੀ ਦਾ ਬਹੁਤ ਲੰਬਾ ਸਮਾਂ ਗੁਜ਼ਾਰਿਆ ਸਰਦਾਰ ਜੀ ਨੇ, ਔਰ ਸਰੀਰਕ ਥੋੜ੍ਹੀ ਜਿਹੀ ਪ੍ਰੋਬਲਮ ਕਰਕੇ, ਬਿਮਾਰੀ ਕਰਕੇ ਹੁਣ ਕਾਫੀ ਲੰਬੇ ਸਮੇਂ ਤੋਂ ਮੇਲ ਮਿਲਾਪ ਘਟ ਗਿਆ ਸੀ। ਮਨ ਕਰਦਾ ਸੀ ਇਹਨਾਂ ਦਾ ਵੀ ਕਿਸੇ ਨਾ ਕਿਸੇ ਤਰੀਕੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਵਾਰੀ ਮਿਲਿਆ ਜਾਵੇ, ਦਿਲ ਦੀਆਂ ਗੱਲਾਂ ਕੀਤੀਆਂ ਜਾਣ, ਪੁਰਾਣੀਆਂ ਗੱਲਾਂ ਯਾਦਾਂ ਕੀਤੀਆਂ ਜਾਣ, ਯਾਦ ਕੀਤੀਆਂ ਜਾਣ। ਸੋ ਇਸ ਕਰਕੇ ਅੱਜ ਇਹ ਪਰਿਵਾਰਕ ਫੰਕਸ਼ਨ ਅਸੀਂ ਇੱਕ ਰੱਖਿਆ ਸੀ। ਤੇ ਖੁੱਲ੍ਹਾ ਸੱਦਾ ਸੀਗਾ ਵੀ ਤੇ ਨਹੀਂ ਵੀ ਸੀਗਾ। ਬੇਸਿਕਲੀ ਪਰਿਵਾਰਕ ਤੌਰ ਤੇ ਫੰਕਸ਼ਨ ਸੀ। ਪਰਿਵਾਰਕ ਤੌਰ ਤੇ ਮੈਂ ਤਾਂ ਕਹਿ ਰਿਹਾ, ਜਿਨ੍ਹਾਂ ਨਾਲ ਲੰਬਾ ਸਮਾਂ ਅਸੀਂ ਬਿਤਾਇਆ ਹੈ, ਜਿਹੜੇ ਸਾਡੇ ਦੁੱਖ ਸੁੱਖ 'ਚ ਜਿਨ੍ਹਾਂ ਕੋਲ ਅਸੀਂ ਪਿੰਡਾਂ 'ਚ ਜਾਂਦੇ ਸੀ, ਜਿਹੜੇ ਸਾਡੇ ਕੋਲ ਆਉਂਦੇ ਸੀ, ਆਉਂਦੇ ਨੇ, ਉਹਨਾਂ ਨਾਲ ਅਸੀਂ ਅੱਜ ਇਹ ਪ੍ਰੋਗਰਾਮ ਮਨਾਇਆ। ਵੈਸੇ ਸਾਡੇ ਮਨ 'ਚ ਐਸੀ ਕੋਈ ਗੱਲ ਨਹੀਂ ਸੀ ਵੀ ਕਿਸੇ ਨੂੰ ਛੱਡਣਾ ਜਾਂ ਨਹੀਂ ਬੁਲਾਉਣਾ, ਕਿਉਂਕਿ ਇਹ ਖੁਸ਼ੀ ਦਾ ਮੌਕਾ ਸੀ, ਇਹ 'ਚ ਕਿਹਨੂੰ ਛੱਡੀਏ ਤੇ ਕਿਹਨੂੰ ਨਾ ਨਾ ਬੁਲਾਈਏ, ਐਸੀ ਕੋਈ ਗੱਲ ਹੈ ਹੀ ਨਹੀਂ ਸੀ।
ਸਰ, ਜਿਵੇਂ ਕਿ ਤੁਸੀਂ ਕਾਂਗਰਸ ਪਾਰਟੀ ਨੂੰ ਨੁਮਾਇੰਦਗੀ ਕਰ ਰਹੇ ਹੋ ਸਮਰਾਲਾ ਤੋਂ, ਤੇ ਜਿਵੇਂ ਸਮਰਾਲਾ ਹਲਕੇ ਦੀ ਜੋ ਕਾਂਗਰਸ ਦੀ ਪੂਰੀ ਟੀਮ ਸੀ, ਉਹ ਪੂਰੀ ਦੇਖਣ ਨੂੰ ਨਹੀਂ ਮਿਲੀ, ਕਿ ਉਹਨਾਂ ਖੁਸ਼ੀ ਨਹੀਂ ਸੀ ਕਿ?
ਇਹ ਸਾਰੇ ਆਏ ਸੀ ਤਕਰੀਬਨ। ਕਿਸੇ ਦਾ ਕੋਈ ਪਰਸਨਲ ਕਮਿਟਮੈਂਟ ਹੋ ਸਕਦਾ ਹੈ ਤਾਂ ਸ਼ਾਇਦ ਉਹ ਨਹੀਂ ਆਇਆ ਹੋਊਗਾ, ਪਰ ਸਾਡੇ ਵੱਲੋਂ ਕੋਸ਼ਿਸ਼ ਸੀ ਵੀ ਸਾਰਿਆਂ ਨੂੰ ਬੁਲਾਇਆ ਜਾਵੇ।
ਸਾਡੇ ਕਹਿਣ ਤੋਂ ਭਾਵ ਹੈਗਾ, ਜਿਵੇਂ ਸਮਰਾਲਾ ਹਲਕਾ ਇੰਚਾਰਜ ਦੀ ਗੱਲ ਕਰ ਲਈਏ ਜਾਂ ਕਾਂਗਰਸ ਦੇ ਸੀਟ ਤੋਂ ਖੜੇ ਅਮਰ ਸਿੰਘ, ਉਹ ਵੀ ਇੱਥੇ ਪਹੁੰਚ ਸਕਦੇ ਸੀ, ਪਹੁੰਚੇ ਨਹੀਂ।
ਦੇਖੋ, ਅਮਰ ਸਿੰਘ ਜੀ ਦਾ ਇਲੈਕਸ਼ਨ ਚੱਲ ਰਿਹਾ ਹੈ ਔਰ ਉਹਨਾਂ ਦੇ ਆਪਦੇ ਬਹੁਤ ਵੱਡੇ ਹਜੇ ਪ੍ਰੋਗਰਾਮ ਰੱਖੇ ਹੋਏ ਨੇ, ਤੋ ਉਹਨਾਂ ਨੂੰ ਵੀ ਟਾਈਮ ਕੱਢਣਾ। ਔਰ ਪਲੱਸ ਮੈਂ ਫੇਰ ਇੱਕ ਵਾਰੀ ਦੁਹਰਾਨਾ ਜੀ ਤੁਹਾਡੀ ਗੱਲ, ਅਹ, ਜਿਹੜੇ ਸਾਡੇ ਨਾਲ ਵਿਚਰਦੇ ਸੀ ਸਮਰਾਲੇ ਹਲਕੇ 'ਚ, ਸਾਡੇ ਪਿੰਡਾਂ ਦੇ ਪੰਚ, ਸਰਪੰਚ, ਲੰਬੜਦਾਰ, ਐਮਸੀ ਸਾਹਿਬਾਨ, ਜਿਨ੍ਹਾਂ ਨੂੰ ਸਰਦਾਰ ਜੀ ਨੇ ਹਜੇ ਮੁੱਛਾਂ ਵੀ ਨਹੀਂ ਆਈਆਂ ਸੀ ਔਰ ਅੱਜ ਚਿੱਟੇ ਧੌਲੇ ਆ ਗਏ ਨੇ, ਉਹੋ ਜਿਹੇ ਲੋਕ ਸਾਰੇ ਅੱਜ ਸਾਡੇ ਨਾਲ ਬੈਠੇ ਸੀ।
ਅਹ ਤੁਹਾਡਾ ਪਰਿਵਾਰ ਸਿਆਸੀ ਹੈ, ਅੱਜ ਦੇ ਫੰਕਸ਼ਨ ਦਾ ਕੋਈ ਸਿਆਸੀ ਮਤਲਬ ਵੀ ਹੈ?
ਸਿਆਸੀ ਮਤਲਬ ਜਿਹੜਾ ਸਿਆਸੀ ਅਹ, ਮਾਇਨੇ ਹੈ, ਉਹ ਦੇਖੋ, ਜੇ ਕਿਸੇ ਨੇ ਕੱਢਣਾ ਹੋਵੇ ਤਾਂ ਇਹਦੇ ਬਹੁਤ ਸਾਰੇ ਸਿਆਸੀ ਮਾਇਨੇ ਨਿਕਲ ਸਕਦੇ ਨੇ ਔਰ ਜਿਹੜੇ ਸਿਆਸੀ ਬੰਦੇ ਹੁੰਦੇ ਨੇ ਉਹ ਸਮਝਦੇ ਵੀ ਨੇ। ਔਰ ਜਿਹੜੀ ਇਹ ਸਿਆਸੀ ਗੱਲ ਹੈ, ਜੇ ਜੇ ਆਪਾਂ ਨੂੰ ਸਿਆਸਤ ਸਿਆਸਤ ਵਾਲੇ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਖੁਸ਼ੀ ਵਾਲੀ ਗੱਲ ਜਿਹੜੀ ਉਹ ਘਟ ਜਾਣੀ ਹੈ।
ਤੁਸੀਂ ਕੈਂਡੀਡੇਟ ਕਾਂਗਰਸ ਪਾਰਟੀ ਦੇ ਕੰਪੇਨ ਕੰਪੇਨ ਦੇ ਵਿੱਚ ਪਾਰਟਿਸਿਪੇਟ ਕਰੋਗੇ?
ਦੇਖੋ, ਅਸੀਂ ਤਾਂ ਤਤਪਰ ਬੈਠੇ ਹਾਂ ਜੀ, ਜੇ ਸਾਨੂੰ ਹੁਕਮ ਆਊਗਾ। ਕਾਂਗਰਸ ਪਾਰਟੀ ਦੇ ਸਿਪਾਹੀ ਹੈ, ਬੂਥ ਲੈਵਲ ਤੋਂ ਲੈ ਕੇ ਜੇ ਜ਼ੋਨ ਤੱਕ, ਗਰੁੱਪਾਂ ਤੱਕ, ਹਲਕਿਆਂ ਤੱਕ।
ਵਿਦਆਊਟ ਵਿਦਆਊਟ ਐਨੀ ਮਤਲਬ
ਜੇ ਸੰਦੇਸ਼ ਨਹੀਂ ਵੀ ਆਉਂਦਾ ਤੁਹਾਨੂੰ, ਜਿੰਨੇ ਤੁਹਾਡੇ ਸਮਰਥਕ ਨੇ, ਜਿਹੜੇ ਤੁਹਾਨੂੰ ਬਹੁਤ ਜੁੜੇ ਹੋਏ ਨੇ, ਕਦੇ ਇਹਨਾਂ ਨੂੰ ਸੁਨੇਹਾ ਦਿਆ- ਦੇਣਾ ਪਿਆ ਵੀ ਕਿੱਧਰ ਤੋਂ ਤਾਂ ਫਿਰ?
ਸੁਨੇਹਾ ਦੇਣ ਦੀ ਲੋੜ ਹੀ ਨਹੀਂ ਜੀ। ਕੁੱਟ-ਕੁੱਟ ਕੇ ਕਾਂਗਰਸ ਭਰੀ ਹੈ ਸਾਡੇ ਬੰਦਿਆਂ 'ਚ, ਮੇਰੇ 'ਚ ਕੁੱਟ-ਕੁੱਟ ਕੇ ਕਾਂਗਰਸ ਭਰੀ ਹੈ। ਕੋਈ ਜਾ- ਲੱਖ ਕਹੀ ਜਾਵੇ, ਬਟਨ ਤਾਂ ਕਾਂਗਰਸ ਤੇ ਜਾਂਦਾ ਹੈ।
ਤੇ ਪਾਰਟੀ ਵੱਲੋਂ ਇਗਨੋਰ ਕੀਤਾ ਜਾ ਰਿਹਾ ਹੈ, ਕੀ ਸਮਝਿਆ ਜਾਏ?
ਦੇਖੋ, ਇਹ ਦੇਖਣਾ ਚਾਹੀਦਾ ਪਾਰਟੀ ਨੂੰ, ਇਹ ਦੇਖਣਾ ਚਾਹੀਦਾ ਹੈ।
ਕੀਤਾ ਜਾ ਰਿਹਾ, ਕੀਤਾ ਜਾ ਰਿਹਾ।
ਵਿਰੋਧੀ ਤੋਂ ਵਿਰੋਧੀ ਜਨਮ ਦਿਨ ਨੂੰ ਸ਼ਕਤੀ ਪ੍ਰਦਰਸ਼ਨ ਵੀ ਕਿਹਾ ਜਾ ਰਿਹਾ ਹੈ ਕਿ ਤੁਹਾਡੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪਰਿਵਾਰ ਹੀ ਸਾਡਾ ਐਡਾ ਵੱਡਾ ਜੀ, ਹੁਣ ਕੀ ਕਰ ਸਕਦੇ ਹਾਂ? ਪਰਿਵਾਰ ਜੇ ਇਕੱਠਾ ਹੋ ਜਾਂਦਾ, ਅਗਲੇ ਨੇ ਸ਼ਕਤੀ ਪ੍ਰਦਰਸ਼ਨ ਸਾਹਮਣੇ ਸਮਝ ਲੇ, ਪਰ ਅਸੀਂ ਤਾਂ ਪਰਿਵਾਰ ਇਕੱਠਾ ਕੀਤਾ ਹੈ।
ਕਰਦੇ ਹੋਏ ਇਗਨੋਰ ਕੀਤਾ ਜਾ ਰਿਹਾ ਹੈ।
ਦੇਖੋ, ਫੀਲ ਜਿੱਥੇ ਤੱਕ ਗੱਲ ਹੈ, ਜੇ ਛੇ ਵਾਰ ਜਿਸ ਬੰਦੇ ਨੇ ਇਲੈਕਸ਼ਨ ਲੜੀ ਹੋਵੇ, ਜਿਸ ਪਰਿਵਾਰ ਨੇ, ਔਰ ਨਗਰ ਕੌਂਸਲ ਦੀ ਪ੍ਰਧਾਨਗੀ ਉਸ ਪਰਿਵਾਰ 'ਚ ਹੋਵੇ, ਦੋ ਐਮਸੀ ਹੋਣ ਉਸ ਪਰਿਵਾਰ ਕੋਲ ਔਰ ਸੁਖਬੀਰ ਸਿੰਘ ਜੀ ਪੱਪੀ ਜੀ ਵਰਗੇ, ਜਿਨ੍ਹਾਂ ਦਾ ਛੱਬੀ ਸਾਲ ਤੀਹ ਸਾਲ ਦਾ ਐਕਸਪੀਰੀਅੰਸ ਹੈ ਔਰ ਕੱਲੇ ਕੱਲੇ ਪਿੰਡ ਦੇ ਕੱਲੇ ਕੱਲੇ ਪਰਿਵਾਰ ਦੇ ਮੈਂਬਰ ਟਿਪਸ ਤੇ ਯਾਦ ਨੇ, ਉਹੋ ਜਿਹੇ ਬੰਦਿਆਂ ਦੀ ਜੇ ਡਿਊਟੀ ਨਹੀਂ ਲਾਈ ਜਾਊਗੀ ਇਕੱਲੇ, ਫਿਰ ਅਸੀਂ ਇਸ ਜਗ੍ਹਾ ਤੇ ਜੇ ਕੋਈ ਹੋਰ ਵੀ ਹੁੰਦਾ ਤਾਂ ਉਹ ਜ਼ਰੂਰ ਇਗਨੋਰ ਮਹਿਸੂਸ ਕੀ ਉਹ ਕਰਦਾ। ਪਰ ਮੈਂ ਮੈਂ ਫਿਰ ਕਹਿਣਾ, ਮੈਨੂੰ ਇਸ ਗੱਲ ਦਾ ਮਲਾਲ ਨਹੀਂ ਹੈ, ਕਿਉਂਕਿ ਸਿਆਸਤ 'ਚ ਬਹੁਤ ਕੁਝ ਚੱਲਦਾ ਹੈ, ਬਹੁਤ ਕੁਝ ਦੇਖਣਾ ਪੈਂਦਾ। ਮੈਂ ਛੋਟੀ ਜਿਹੀ ਗੱਲ ਵੀ ਸਾਨੂੰ ਨਹੀਂ ਜੀ ਪੁੱਛਿਆ, ਕੋਈ ਗੱਲ ਨਹੀਂ, ਨਹੀਂ ਪੁੱਛਿਆ, ਅਸੀਂ ਇੰਨਾ ਕੁ ਦਮ ਰੱਖਦੇ ਆ ਵੀ ਜੇ ਨਹੀਂ ਵੀ ਪੁੱਛਿਆ ਤਾਂ ਸਾਡਾ ਕੋਈ ਵਿਗੜਦਾ ਨਹੀਂ, ਜੇ ਨਹੀਂ ਵੀ ਪੁੱਛਿਆ ਅਸੀਂ ਖਤਮ ਨਹੀਂ ਹੁੰਦੇ। ਕੋਈ ਗੱਲ ਨਹੀਂ, ਜੇ ਨਹੀਂ ਪੁੱਛਿਆ ਕੋਈ ਸਮੀਕਰਨ ਬਦਲ ਸਕਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਵੀ ਸਾਡੇ ਮਨ 'ਚ ਕੋਈ ਰੋਸ ਹੈ ਜਾਂ ਸਾਡੇ ਮਨ 'ਚ ਕੋਈ ਮਲਾਲ ਹੈ। ਕੋਈ ਗੱਲ ਨਹੀਂ ਜੇ ਨਹੀਂ ਪੁੱਛਿਆ, ਜੇ ਉਹਨਾਂ ਲੋੜ।
ਹੁਣ ਦੀ ਸਿਆਸੀ ਨਬਜ਼ ਹੁਣ ਦੀ ਸਿਆਸੀ ਨਬਜ਼ ਕੈਸੀ ਹੈ? ਕਿਸੇ ਪਾਰਟੀ ਦੇ ਹੱਕ 'ਚ ਲੱਗਦੀ ਹੈ ਤੁਹਾਨੂੰ? ਆਲ ਓਵਰ ਲੋਕ ਸਾਰੇ ਪਾਸੇ ਆਉਂਦੇ ਹੋਣੇ ਆ, ਹਵਾ ਕਿਹੜੀ ਰੁੱਖ ਦੀ ਹੈ?
ਦੇਖੋ, ਜਿਹੜੇ ਤਾਂ ਵੱਡੇ ਲੀਡਰ ਨੇ ਉਹੀ ਇਲੈਕਸ਼ਨ ਲੜ ਰਹੇ ਨੇ ਸਾਰੇ। ਰਾਜਾ ਵੜਿੰਗ ਜੀ ਕਹਿ ਲਈਏ, ਉਹ ਇਲੈਕਸ਼ਨ ਲੜਦੇ ਨੇ, ਤੇ ਚਰਨਜੀਤ ਸਿੰਘ ਚੰਨੀ ਜੀ, ਮੈਂ ਬੇਨਤੀ ਕਰਦਾ, ਚਰਨਜੀਤ ਸਿੰਘ ਚੰਨੀ ਜੀ ਉਹ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਜੀ ਜਿਨ੍ਹਾਂ ਦਾ ਬਹੁਤ ਵੱਡਾ ਰਸੂਖ ਹੈ ਪੰਜਾਬ 'ਚ ਅੱਜ ਦੀ ਡੇਟ 'ਚ, ਉਹ ਇਲੈਕਸ਼ਨ ਲੜ ਰਹੇ ਨੇ।
ਮੇਰੇ ਕਹਿਣ ਤੋਂ ਬਾਅਦ ਫਤਿਹਗੜ੍ਹ ਸਾਹਿਬ, ਮੇਰੇ ਕਹਿਣ ਤੋਂ ਬਾਅਦ ਫਤਿਹਗੜ੍ਹ ਸਾਹਿਬ।
ਉਹ ਸਾਰੇ ਮਸਰੂਫ ਨੇ ਆਪਣੀ ਆਪਣੀ ਸੀਟਾਂ ਤੇ। ਹਾਲਾਂਕਿ ਇਹ ਰਣਨੀਤੀ ਚੇਂਜ ਕੀਤੀ ਜਾ ਸਕਦੀ ਸੀ, ਮਦਦ ਕੀਤੀ ਜਾ ਸਕਦੀ ਸੀ ਬੰਦਿਆਂ ਦੀ, ਜਿਵੇਂ ਡਾਕਟਰ ਅਮਰ ਸਿੰਘ ਨੇ। ਇਹਨਾਂ ਕੋਲ ਅਮਰ ਸਿੰਘ ਜੀ, ਫਤਿਹਗੜ੍ਹ ਸਾਹਿਬ ਦੀ ਮੈਂ ਗੱਲ ਕਰਨਾ, ਨੌ ਹਲਕੇ ਨੇ, ਨੌ ਹਲਕਿਆਂ 'ਚ ਐਮਐਲਏ ਆਮ ਆਦਮੀ ਪਾਰਟੀ ਦੇ ਨੇ। ਐਮਪੀ ਕਦੇ ਵੀ ਆਪ ਇਲੈਕਸ਼ਨ ਨਹੀਂ ਲੜਦਾ, ਉਹਨਾਂ ਨੂੰ ਇਲੈਕਸ਼ਨ ਲੜਾਈ ਜਾਂਦੀ ਹੈ। ਆਮ ਆਦਮੀ ਪਾਰਟੀ ਕੋਲ ਨੌ ਬੰਦੇ ਨੇ ਇਲੈਕਸ਼ਨ ਲੜਾਉਣ ਵਾਸਤੇ, ਕਾਂਗਰਸ ਪਾਰਟੀ ਕੋਲ ਬੰਦਿਆਂ ਦੀ ਘਾਟ ਹੈ।
ਤੇ ਕਰਨੇ other than Samrala other than Samrala ਤੁਸੀਂ ਕਿਸੇ ਹੋਰ ਕੰਸਟੀਚੁਐਂਸੀ ਦੇ ਵਿੱਚ ਜਾ ਕੇ ਕਾਂਗਰਸੀ ਸਪੋਰਟ ਕਰ ਸਕਦੇ ਹੋ?
ਅਸੀਂ ਜਾਵਾਂਗੇ ਜੀ, ਸੌ ਪਰਸੈਂਟ ਜਾਵਾਂਗੇ। ਜੇ ਸਾਡੀ ਇੱਥੇ ਸੇਵਾਵਾਂ ਨਹੀਂ ਲਾਈਆਂ ਜਾਣਗੀਆਂ, ਡਿਊਟੀਆਂ ਨਹੀਂ ਲਾਈਆਂ ਜਾਣਗੀਆਂ, ਤਾਂ ਸਾਡੇ ਜਿਹੜੇ ਹੋਰ ਸਾਥੀ ਸੱਜਣ ਇਲੈਕਸ਼ਨ ਲੜ ਰਹੇ ਨੇ ਉਹਨਾਂ ਦੀ ਮਦਦ ਕਰਨ ਵਾਸਤੇ ਜਾਵਾਂਗੇ ਜੀ,
ਇੱਕ ਮਹੀਨੇ ਦਾ ਟਾਈਮ ਪਿਆ, ਜੇ ਹੁਣ ਵੀ ਆਉਂਦਾ ਕੋਈ ਫਿਰ ਤੁਸੀਂ ਨਾ ਕਰੋਗੇ?
ਜ਼ਰੂਰ ਤੁਰਾਂਗੇ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਜੇ ਨਹੀਂ ਆਉਂਦੇ ਤਾਂ ਕਿਸ ਪਾਰਟੀ ਨੂੰ ਸਮਰਥਨ ਹੈ?
ਕਾਂਗਰਸ ਪਾਰਟੀ ਨੂੰ, ਅਸੀਂ ਤਾਂ ਕਾਂਗਰਸ ਪਾਰਟੀ 'ਚ ਹੈ।
ਕਰ ਬੈਠੋਗੇ?
ਹਾਂਜੀ, ਸਿਆਸੀ ਬੰਦਾ ਕਦੇ ਘਰ ਬਹਿ ਹੀ ਨਹੀਂ ਸਕਦਾ।
ਕਰ ਬੈਠੋਗੇ?
ਸਾਡੇ ਪੈਰਾਂ ਥੱਲੇ ਟਾਇਰ ਲੱਗੇ ਨੇ, ਅਸੀਂ ਘਰ ਨਹੀਂ ਬਹਿ ਸਕਦੇ, ਅਸੀਂ ਤਾਂ ਬਾਹਰ ਨਿਕਲਾਂਗੇ। ਲੋਕਾਂ 'ਚ ਹੀ ਸਾਡੀ ਜਾਨ ਵੱਸਦੀ ਹੈ, ਅਸੀਂ ਲੋਕਾਂ 'ਚ ਹੀ ਅਸੀਂ ਜਿਉਂਦੇ ਹਾਂ, ਜਾਗਦੇ ਹਾਂ। ਪਰ ਜੇ ਇੱਥੇ ਨਹੀਂ ਤਾਂ ਕੋਈ ਗੱਲ ਨਹੀਂ, ਕਿਤੇ ਹੋਰ ਸਹੀ। ਅਸੀਂ ਲੁਧਿਆਣੇ ਜਾਵਾਂਗੇ, ਸਾਡੇ ਪ੍ਰਧਾਨ ਜੀ ਇਲੈਕਸ਼ਨ ਲੜ ਰਹੇ ਨੇ। ਜਲੰਧਰ ਜਾਵਾਂਗੇ, ਉੱਥੇ ਸਾਬਕਾ ਮੁੱਖ ਮੰਤਰੀ ਇਲੈਕਸ਼ਨ ਲੜ ਰਹੇ ਨੇ। ਸਾਡੇ ਬਹੁਤ ਕਰੀਬੀ ਕੁਲਵੀਰ ਜੀਰਾ ਜੀ ਉਹ ਇਲੈਕਸ਼ਨ ਲੜ ਰਹੇ ਨੇ। ਸੁਖਪਾਲ ਖਹਿਰਾ ਜੀ, ਜਿਨ੍ਹਾਂ ਤੇ ਜਿਨ੍ਹਾਂ ਦੀ ਅੱਜ ਸਾਰੇ ਪੰਜਾਬ ਨੂੰ ਜਿਨ੍ਹਾਂ ਤੇ ਮਾਣ ਹੈ, ਉਹ ਸੰਗਰੂਰ ਲੜ ਰਹੇ, ਉਹਨਾਂ ਉਹਨਾਂ ਕੋਲ ਜਾਵਾਂਗੇ।
Thank you.